ਇੱਕ ਸੌ ਚੌਦਾਂ ਸਾਲ ਦੀ ਉਮਰ 'ਚ ਦੌੜਾਕ ਫੌਜਾ ਸਿੰਘ ਦੀ ਹੋਈ ਮੌਤ, ਹਸਪਤਾਲ ਪਹੁੰਚ ਪਰਿਵਾਰ ਰੋਇਆ ਧਾਹਾਂ ਮਾਰ। ਐਨੀ ਉਮਰ ਭੋਗਣ ਤੋਂ ਬਾਅਦ ਦੇਖੋ ਕਿਵੇਂ ਸੜਕ ਹਾਦਸੇ ਦੇ ਵਿੱਚ ਹੋਈ ਮੌਤ, ਸੈਰ ਕਰਦੇ ਸਮੇਂ ਵਾਪਰ ਗਿਆ ਮੰਦਭਾਗਾ ਭਾਣਾ। ਇਸ ਵੀਡੀਓ ਨੂੰ ਦੇਖੋ ਤੇ ਇਸ ਵੀਡੀਓ ਨੂੰ ਸ਼ੇਅਰ ਕਰੋ। ਅੱਜ ਦੀ ਮੰਦਭਾਗੀ ਇਹ ਖਬਰ ਹੈ, ਜਿੱਥੇ ਕਿ ਦੌੜਾਕ ਸਰਦਾਰ ਫੌਜਾ ਸਿੰਘ ਵੱਡੀ ਉਮਰ ਦੇ ਵਿੱਚ ਮੈਰਾਥਨ ਦੌੜਾਂ ਦੇ ਵਿੱਚ ਰਿਕਾਰਡ ਵੀ ਬਣਾ ਚੁੱਕੇ ਨੇ, ਲੇਕਿਨ ਹੁਣ ਉਹਨਾਂ ਦੀ ਮੌਤ ਹੋ ਚੁੱਕੀ ਹੈ ਇੱਕ ਸੜਕ ਹਾਦਸੇ ਦੇ ਵਿੱਚ। ਬਿਆਸ ਪਿੰਡ ਦੇ ਵਿੱਚ ਸੋਗ ਦੀ ਲਹਿਰ ਦੌੜ ਚੁੱਕੀ ਹੈ। ਦੱਸ ਦਈਏ ਕਿ ਤੜਕਸਾਰ ਸੈਰ ਕਰਦੇ ਸਮੇਂ ਘਰ ਦੇ ਮੂਹਰੇ ਹੀ ਇੱਕ ਵਾਹਨ ਦੇ ਵੱਲੋਂ ਟੱਕਰ ਮਾਰ ਦਿੱਤੀ ਜਾਂਦੀ ਹੈ, ਤਾਂ ਜਦੋਂ ਹਸਪਤਾਲ ਲਿਜਾਇਆ ਜਾਂਦਾ ਹੈ ਤਾਂ ਉੱਥੇ ਸਰਦਾਰ ਫੌਜਾ ਸਿੰਘ ਵੱਲੋਂ ਆਖਰੀ ਸਾਹ ਲਏ ਜਾਂਦੇ ਨੇ, ਤਾਂ ਪੂਰਾ ਪਰਿਵਾਰ ਇਸ ਸੋਗ ਦੀ ਲਹਿਰ ਦੇ ਵਿੱਚ ਡੁੱਬਿਆ ਹੋਇਆ ਹੈ। ਸੋ ਦੱਸ ਦਈਏ ਕਿ ਦੋ ਹਜ਼ਾਰ ਤੇਰਾਂ ਦੇ ਵਿੱਚ ਫੌਜਾ ਸਿੰਘ ਦੇ ਵੱਲੋਂ ਹਾਂਗਕਾਂਗ ਮੈਰਾਥਨ ਦੇ ਵਿੱਚ ਭਾਗ ਲਿਆ ਜਾਂਦਾ ਹੈ, ਵੱਡਾ ਨਾਮ ਹਾਸਲ ਕੀਤਾ ਜਾਂਦਾ ਹੈ, ਤਾਂ ਹੁਣ ਇੱਕ ਸੌ ਚੌਦਾਂ ਸਾਲ ਦੀ ਉਮਰ ਦੇ ਵਿੱਚ ਬਿਨਾਂ ਕਿਸੇ ਬਿਮਾਰੀ ਲੱਗੇ ਇਹਨਾਂ ਦੀ ਮੌਤ ਹੋਈ ਹੈ ਇੱਕ ਸੜਕ ਹਾਦਸੇ ਦੇ ਵਿੱਚ।
ਆਉਂਦੇ ਆ ਹਾਈਵੇ ਉੱਪਰ, ਉਦੋਂ ਇਹਨਾਂ ਦੀ ਮੌਤ ਇੱਥੇ ਆ ਕੇ ਹੋ ਜਾਂਦੀ ਆ। ਉੱਥੋਂ ਪਰਿਵਾਰ, ਆ- ਆਂਢੀ ਗੁਆਂਢੀ, ਜਿੰਨੇ ਵੀ ਸੱਜਣ ਮਿੱਤਰ ਇਹਨਾਂ ਨੂੰ, ਫੌਜਾ ਸਿੰਘ ਨੂੰ, ਸਰਦਾਰ ਫੌਜਾ ਸਿੰਘ ਨੂੰ ਚੱਕ ਕੇ ਲਿਆਏ ਆ। ਪਰ ਸਾਨੂੰ ਥੋੜ੍ਹਾ ਜਿਹਾ ਲੇਟ ਪਤਾ ਲੱਗਾ, ਜਦੋਂ ਕਿ ਇੱਥੇ ਆਣ ਕੇ ਇਹਨਾਂ ਦੀ ਡੈਥ ਹੋ ਜਾਂਦੀ ਹੈ, ਉਦੋਂ ਸਾਨੂੰ ਪਤਾ ਲੱਗਾ ਤੇ ਅਸੀਂ ਉਦੋਂ ਇੱਥੇ ਪਹੁੰਚੇ ਆ ਜੀ।
ਕਿੰਨੇ ਵਜੇ ਇਹਨਾਂ ਦੀ ਅ,
ਤਕਰੀਬਨ ਸੱਤ ਕੁ ਵਜੇ ਦੇ ਲਾਗੇ ਛਾਗੇ ਮੇਰਾ ਖਿਆਲ ਆ।
ਹੂੰ ਸਰ।
ਕੋਈ ਪਤਾ ਲੱਗਿਆ ਜੀ ਕਿ ਕਿਹੜੇ ਵਹੀਕਲ ਨਾਲ ਟੱਕਰ ਹੋਈ ਹੈਗੀ?